ਸਤਿ ਸ਼੍ਰੀ ਅਕਾਲ ਬਾਬਿਓ। ਬਾਕੀ ਬਾਬਿਓ, ਜੇ ਵੀਡੀਓ ਵਧੀਆ ਲੱਗੀ ਨਾ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਸ਼ੇਅਰ ਤੇ ਕਮੈਂਟ ਬਾਬਿਓ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਬਾਬਿਓ, ਹੋਰ ਠੀਕ ਠਾਕ ਬਾਬਿਓ ਸਾਰੇ? ਇਹ ਅੰਬਰ ਸੈੱਟ ਆ ਭਰਾ ਸਾਰਿਆਂ ਦੇ। ਹੋਰ ਸੁਣਾਓ ਬਾਬਿਓ ਨਵੀਂ ਤਾਜੀ? ਦੇਖੋ ਬਾਬਿਓ ਟਰਕੀ। ਹੋਰ ਸੁਣਾਓ ਬਾਬਿਓ, ਕੀ ਹਾਲ ਚਾਲ ਆ?
ਇਹ ਢਿੱਡ ਤੇ
ਹੈ?
ਢਿੱਡ ਤੇ ਕੀ ਹੋਇਆ?
ਉਹ ਢਿੱਡ ਤੇ ਫੰਗ ਜਿਹੇ ਹੁੰਦੇ ਉਹਨਾਂ ਦੇ।
ਆਪਣੇ ਟਾਕੀ ਤੇ ਤਾਂ ਹੈ ਨਹੀਂ।
ਉਹਦੇ ਹੈ ਨਹੀਂ ਜੀ।
ਉਹ ਨਿੱਕਾ।
ਹਾਂ, ਤੇ ਬਾਬੇ ਹੁਣ ਆਪਣਾ ਇੱਕ ਕਬੂਤਰੀ ਸੁੱਕ ਗਈ ਸੀਗੀ ਤੇ ਆਪਾਂ ਨੂੰ ਦਵਾਈ ਦਵੂਈ ਦਿੱਤੀ ਆ 3 ਕੁ ਦਿਨ, 4 ਦਿਨ, ਤੇ ਹੁਣ ਜਮਾ ਓਕੇ ਆ ਕਬੂਤਰੀ ਬਾਬੇ। ਉਹ ਤੁਹਾਨੂੰ ਦੱਸਦੇ ਆ ਨਾ ਕਿਵੇਂ ਦਵਾਈ, ਕਿਹੜੀ ਦਵਾਈ ਕਿਵੇਂ ਕਿਵੇਂ ਦੇਣੀ ਆ। ਤੁਹਾਨੂੰ ਕਬੂਤਰੀ ਵੀ ਦਿਖਾਉਂਦੇ ਆ ਨਾ, ਠੀਕ ਹੈ ਨਾ ਬਾਬਾ? ਆ ਜਾਓ ਬਾਬਿਓ। ਆਹ ਕਬੂਤਰੀ ਸੀ ਬਾਬਿਓ ਜਿਹੜੀ ਆਪਣੇ ਨਾ ਸੁੱਕ ਗਈ ਸੀਗੀ। ਆਹ ਕਰੋ ਕਬੂਤਰੀ ਦਾ ਸ਼ੌਂਕ ਬਾਬੇ ਤੁਸੀਂ।
ਥੱਲੇ ਨੂੰ ਕਰੋ।
ਦੇਖ ਬਾਬਿਓ, ਬਾਲੜੀ ਕਬੂਤਰੀ ਚਿੱਟੀ ਕਲੀ ਦੀ, ਦੇਖੋ, ਠੀਕ ਹੈ ਨਾ? ਆਹ ਸਾਰਾ ਨੇ ਇਹ ਬਾਬੇ ਆਪਣੇ ਕੋਲ ਉੱਡਦੀ ਰਹੀ ਆ, ਬਹੁਤ ਸੋਹਣਾ ਉੱਡੀ ਆ ਕਬੂਤਰੀ ਇਹ। ਤੇ ਆਹ ਦੇਖੋ ਬਾਬੇ, ਨਾ ਸੁੱਕ ਗਈ ਸੀਗੀ ਜਮਾਂ। ਦੇਖੋ ਹੁਣ ਤਾਂ ਇਹ ਲੱਗ ਗਈ ਭਰਨ, ਹੁਣ ਤਾਂ ਦੇਖੋ ਅੱਗੇ ਨੂੰ ਭਰ ਗਈ ਇਹ। 4 ਕੁ ਦਿਨ ਦਿੱਤੀ ਇਹਨੂੰ ਦਵਾਈ ਇਹ, ਹੁਣ ਜਮਾਂ ਭਰਨ ਲੱਗ ਗਈ ਕਬੂਤਰੀ, ਹੁਣ ਜਮਾਂ ਓਕੇ ਆ। ਹੁਣ ਤੁਹਾਨੂੰ ਦਵਾਈ ਵੀ ਦੱਸ ਦੇਣਾ ਆਪਾਂ ਕਿਹੜੀ ਆ। ਇਹਨੂੰ ਉੱਧਰ ਕਰਕੇ ਆਉਂਦੇ। ਚੱਲ ਉੱਧਰ।
ਹਾਂ।
ਚੱਲ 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 ਉੱਧਰ, ਉੱਧਰ ਚੱਲ। ਚੱਲ ਉੱਧਰ। ਚੱਲ ਚੱਲ ਉੱਧਰ, ਚੱਲ ਉੱਧਰ, ਚੱਲ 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 ਚੱਲ।
ਇਹ ਤਾਂ ਮਾਰੂਗਾ।
ਨਹੀਂ ਮਾਰਦਾ। ਠੀਕ ਹੈ ਨਾ ਬਾਬਿਓ, ਇਹ ਕਬੂਤਰੀ ਆ। ਹੁਣ ਤਾਂ ਜਮਾ ਓਕੇ ਆ, ਦੇਖ ਲਓ। ਬਾਕੀ ਛੱਡ ਕੇ ਵੀ ਦਿਖਾ ਦਿੰਦੇ ਆ। ਲੈ ਦੇਖੋ, ਠੀਕ ਹੈ ਨਾ ਬਾਬਿਓ? ਤੇ ਹੁਣ ਉੱਧਰ ਆਹ ਇੱਕ ਤਾਂ ਬਾਬੇ ਲੈਣੀ ਆ ਹਾਈ ਟੈਕ ਆ, ਠੀਕ ਹੈ ਨਾ? ਹਾਈ ਟੈਕ ਆ ਤੇ ਇੱਕ ਹੈਗੀ ਆ ਪਾਵਰ ਜੈਲ।
ਥੱਲੇ ਨੂੰ ਕਰ ਲਾ।
ਹਾਈ ਟੈਕ ਤੇ ਪਾਵਰ ਜੈਲ ਆ, ਠੀਕ ਹੈ ਨਾ ਬਾਬਿਓ, ਦੋ। ਤੇ ਆਹ ਬਈ ਵਿਮਰਲ ਆ ਗਈ ਇੱਕ, ਤੇ ਆਹ ਬਰੂਟਾਉਨ ਆ ਗਈ, ਠੀਕ ਹੈ ਨਾ? ਤੇ ਆਪੇ ਹੁਣ ਪੰਜ ਬੂੰਦਾਂ ਲੈਣੀਆਂ ਵਾ ਵਿਮਰਲ ਦੀਆਂ ਤੇ ਪੰਜ ਆ ਬਰੂਟਾਉਨ ਦੀਆਂ, ਤੇ ਪੰਜ ਹੀ ਲੈਣੀਆਂ ਵੀਰੇ ਪਾਵਰ ਜੈਲ ਦੀਆਂ, ਠੀਕ ਹੈ ਨਾ? ਤੇ ਤਿੰਨ ਕੁ ਬੂੰਦਾਂ ਲੈਣੀਆਂ ਹਾਈ ਟੈਕ ਦੀਆਂ। ਜਿਹੜੀ ਹਾਈ ਟੈਕ ਆ ਵੀਰੇ, ਇਹ ਦੇਣੀ ਆ ਬਸ 2 ਦਿਨ ਹੀ, ਜਿਵੇਂ ਅੱਜ ਸੁਬਾਹ ਨਾ ਆਪਾਂ ਹਾਈ ਟੈਕ ਦੇਣੀ ਆ ਨਾਲ ਦਵਾਈਆਂ ਦੇ ਤਿੰਨ ਬੂੰਦਾਂ ਪਾ ਕੇ, ਸ਼ਾਮ ਨੂੰ ਵੀਰੇ ਤਿੰਨੇ ਇਕੱਲੀਆਂ ਦੇਣੀਆਂ ਵਾ। ਅਗਲੇ ਦਿਨ ਵੀਰੇ ਫੇਰ ਹਨਾ ਸੁਬਾਹ ਉਹ ਤਿੰਨੇ ਦਵਾਈਆਂ ਨਾਲ ਹਾਈ ਟੈਕ ਦੇਣੀ ਆ, ਠੀਕ ਹੈ ਨਾ?
ਭਜਾ ਦੇ ਉਹਨੂੰ।
ਤੇ ਉਹਦੇ ਬਾਅਦ ਚੋਂ ਹਾਈ ਟੈਕ ਬੰਦ ਕਰ ਦੇਣੀ ਫਿਰ 2 ਦਿਨ। ਚਲੋ ਵੀਰੇ, ਉਹਦੇ ਬਾਅਦ ਚੋਂ ਹਾਈ ਟੈਕ ਬੰਦ ਕਰ ਦੇਣੀ ਆ, ਫਿਰ 2 ਦਿਨ ਹੋਰ।
ਠੀਕ ਹੈ ਨਾ ਬਾਬਿਓ? ਥੋੜਾ ਕੋ ਆ ਜਮਾ ਓਕੇ ਹੋ ਆਪਾਂ ਵਰਤਿਆ ਹੋਇਆ ਕਬੂਤਰ ਜੇ, ਇਹ ਜਮਾ ਓਕੇ ਹੁਣ ਵੀਰੇ। ਕਬੂਤਰੀ ਬਹੁਤ ਡਾਊਨ ਹੋ ਗਈ ਸੀ ਕਬੂਤਰੀ ਇਹ, ਆਪਾਂ ਆਹ ਦਵਾਈਆਂ ਦਿੱਤੀਆਂ, 4 ਦਿਨ ਹੀ ਦਿੱਤੀਆਂ ਨਾਲੇ ਬਾਬਿਓ। ਬਸ ਇੰਨਾ ਧਿਆਨ ਰੱਖਿਓ, ਹਾਈਟੈਕ ਜਿਹੜੀ ਇਹ 2 ਦਿਨ ਹੀ ਦੇਣੀ ਆ, ਉਹਨੂੰ ਬਾਹਲੀ ਨਾ ਦਿਓ, ਠੀਕ ਹੈ ਨਾ ਬਾਬਿਓ? ਇਹ 2 ਦਿਨ ਹੀ ਦਿਓ ਬਸ, ਦੋਨਾਂ ਟਾਈਮ 2 ਦਿਨ ਦੇਣੀਆਂ, ਸੋਝ ਦੇਣੀਆਂ, ਸ਼ਾਮ ਨੂੰ ਤਾਂ ਕੱਲੀਆਂ ਆਹ ਤਿੰਨੇ ਦੇਣੀਆਂ, ਠੀਕ ਹੈ ਨਾ ਬਾਬਿਓ? ਬਾਕੀ ਆਪਾਂ ਫੋਟੋ ਵੀ ਲਾ ਦਾਂਗੇ ਸਕਰੀਨ ਤੇ ਦਵਾਈਆਂ ਦੀ। ਕਿੰਨੀ ਕੁ ਬਾਬੇ ਆਪਾਂ ਨੂੰ ਹਨਾ ਹੈਗੀ ਜਾਣਕਾਰੀ, ਉਨੀ ਕੁ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜ਼ਰੂਰ, ਠੀਕ ਹੈ ਨਾ? ਜੋ ਬਾਬੇ ਦੁਬਾਰਾ ਤੋਂ ਹੁਣ ਸ਼ਾਮ ਦਾ ਟਾਈਮ ਹੋਇਆ ਹੋਇਆ, ਛੋਟੇ ਬੱਚੇ ਹੁੰਦੇ ਇਹ ਚੱਕ ਲਏ ਸੀ ਆਪਾਂ ਬੱਚੇ, ਹੁਣ ਤਾਂ ਆਪਾਂ ਹੋ ਗਏ ਭਰਾ, ਪਹਿਲਾਂ ਛੋਟੇ ਛੋਟੇ ਚੱਕੇ ਹੋਏ ਸੀਗੇ। ਇਹਨਾਂ ਨੂੰ ਆਪਾਂ ਸ਼ਾਮ ਨੂੰ ਛੋਲੇ ਦੇ ਵੀਰੇ ਬਾਬੇ, ਤੇ ਸਵੇਰੇ ਆਪਾਂ ਨੂੰ ਉਹਨਾਂ ਨੂੰ ਬੋਤਲ ਨਾਲ ਸਮਾਨ ਦਿੰਦੇ ਹੁੰਦੇ ਆ, ਤੁਹਾਨੂੰ ਉਹ ਵੀ ਦੱਸਾਂਗੇ ਨਾ। ਤੇ ਸਰੋਂ ਸਰੋਂ ਤਾਂ ਹੈਗੀ ਵਿੱਚ ਉਹਦੇ, ਆਪਾਂ ਹੋਰ ਵੀ ਪਾਉਂਦੇ ਆ ਸਮਾਨ ਜਿਹਾ, ਠੀਕ ਹੈ ਨਾ? ਤੁਹਾਨੂੰ ਉਹ ਵੀ ਵੀਰੇ ਪਾ ਦਾਂਗੇ ਵੀਡੀਓ ਯਾਰ। ਤੇ ਸ਼ਾਮ ਨੂੰ ਇਕੱਲੇ ਛੋਲੇ ਭਿਓਏ ਹੋਏ ਪਾਣੇ ਬਸ, ਇਹੀ ਦਿੰਦੇ ਹੁੰਦੇ ਆ। ਤੇ ਉਹਨਾਂ ਦੇ ਵੀਰੇ ਛੋਲਿਆਂ ਨਾਲ ਹੁਣ ਡੱਕ ਦਾਂਗੇ ਤੇ ਹੁਣ ਪਾਣੀ ਦੇ ਕੇ 20-20 20-20 ml ਪਾਣੀ ਮਾਰਾਂਗੇ ਅੰਦਰ, ਸਵੇਰ ਨੂੰ ਜਮਾਂ ਖਾਲੀ ਹੋ ਜਾਣਗੇ, ਠੀਕ ਹੈ ਨਾ? ਉਹ ਦਿਖਾ ਦਿਓ ਬੱਚੇ ਕੁਛ ਉਹਨਾਂ ਨੂੰ ਦੇਤੀਆਂ। ਬਾਬੇ ਆਹ ਬੱਚਾ ਨਾ ਆਪਣਾ ਥੋੜਾ ਢਿੱਲਾ ਸੀਗਾ, ਤੇ ਉਹ ਦਵਾਈ ਦੇ ਦਈਏ ਇਹਨੂੰ, ਇਹਦੇ ਆਪਾਂ ਟੀਕਾ ਲਾਵਾਂਗੇ।
ਥੋੜਾ ਥੱਲੇ ਨੂੰ ਰੱਖ।
ਉਰੇ ਲਿਆ, ਉੱਥੇ ਬਹਿ,
ਐਂ ਛੱਟ।
ਉੱਥੇ ਬਹਿ, ਕੋਈ ਨਹੀਂ। ਇਹ ਬਸ ਲਾਇਆ ਸ਼ੂਗਰ ਵਾਲੀ ਸਿਰਿੰਜ ਨੂੰ, ਤੇਰਾ ਲਾ ਗਿਆ ਟੀਕਾ ਤੇ ਮਾੜਾ ਜਿਹਾ ਇਹਨੂੰ ਮਲ ਦਾਂਗੇ ਜਿਹੜਾ ਨਾ ਰਚ ਜੂਗਾ, ਨਹੀਂ ਤੇ ਨਾ ਗਟੋਲੀ ਜੀ ਬਣ ਜਾਂਦੀ ਬਾਬੇ, ਉਹ ਉੱਤੇ ਗੱਠ ਜੀ ਨਾ, ਉਹ ਇਕੱਠਾ ਹੋ ਜਾਂਦਾ ਇੱਕ ਸਾਂ ਟੀਕਾ। ਕਿਹੜਾ ਆਪਾਂ ਲਾ ਕੇ ਉਹਨੂੰ ਐਂ ਕਰ ਦਾਂਗੇ ਉੱਤੋਂ ਮਾਲਸ਼, ਫਿਰ ਸਹੀ ਹੋ ਜਾਊਗਾ, ਗੱਠ ਹੀ ਨਹੀਂ ਬਣਦੀ ਗੀ ਉੱਤੇ। ਤੇ ਉਹ ਵੀ ਆਪਾਂ ਨਾ ਕਬੂਤਰਾਂ ਦੇ ਕੋਈ ਵੀ ਟੀਕਾ ਲਾਉਣਾ ਵਾ, ਨਹੀਂ ਵੈਸੇ ਤਾਂ ਬਾਕੀ ਜਿਹੜੀ ਗੰਨ ਹੁੰਦੀ ਆ ਉਹ ਬਹੁਤ ਵਧੀਆ ਬੈਸਟ ਚੀਜ਼ ਆ ਗੰਨ, ਉਹਦੇ ਨਾਲ ਲਾਓ, ਨਹੀਂ ਫਿਰ ਸ਼ੂਗਰ ਵਾਲੀ ਸਿਰੰਜ ਲੈ ਲਓ। ਆਹ ਸ਼ੂਗਰ ਵਾਲੀ ਸਿਰੰਜ, ਸ਼ੂਗਰ ਵਾਲੀ ਸਿਰੰਜ ਇਹਦੇ ਨਾਲ ਲੱਗ ਜਾਂਦਾ ਵਧੀਆ।
ਦੂਜੀ ਨਾਲ ਕੀ ਵੱਧ ਘੱਟ ਲੱਗ ਜਾਂਦਾ ਫਿਰ ਜਾਨਵਰ ਨਾ, ਆਪਾਂ ਖਰਾਬ ਕਰਕੇ ਬਹਿ ਜਾਂਦੇ ਹਾਂ ਨਾ। ਓਕੇ, ਦੇਖੋ ਬਾਬੇ, ਦੇਖੋ ਹੁਣ ਇਹਦਾ ਗੰਢ ਨਹੀਂ ਬਣੀ ਤਾਂ ਇਕੱਠਾ ਨਹੀਂ ਹੋਇਆ ਮਾਲ ਤਾਂ ਨਾ। ਦੇਖੋ ਦੇਖੋ, ਪਤਾ ਵੀ ਨਹੀਂ ਲੱਗਦਾ ਗਾ। ਆਹ ਮਾੜਾ ਜਿਹਾ ਇੱਥੇ ਪਤਾ ਵੀ ਨਹੀਂ ਲੱਗਦਾ ਬਾਹਲਾ ਵੀ ਟੀਕਾ ਲੱਗਿਆ। ਬਸ ਬਾਬੇ ਨੂੰ ਥੋੜ੍ਹਾ ਜਿਹਾ ਨਾ ਦਵਾਈ ਪਾਈ ਇਹ 'ਚ, ਤੇ ਇੱਕ ਟੱਕ ਰਹਿ, ਇੱਕ ਟੱਕ ਤੱਕ ਥੋੜ੍ਹਾ ਦਵਾਈ ਵਿੱਚ 15 ml ਪਾਣੀ ਕਰਕੇ ਇਹਨਾਂ ਨੂੰ ਦੇ ਦਿੰਦੇ ਹਾਂ। ਸਵੇਰ ਨੂੰ ਇਹ ਦਾਣੇ ਵੀ ਪੂਰੇ ਫੁੱਲ ਖਾਊਗਾ, ਤੇ ਕੱਲ੍ਹ ਨੂੰ ਵੀ ਲਾਵਾਂਗੇ ਇਹਦੇ ਟੀਕਾ, ਸੁਬਾਹ ਤੇ ਸ਼ਾਮ ਦੋ ਟਾਈਮ, ਤੇ ਜਮਾਂ ਓਕੇ ਹੋ ਜੂਗਾ ਇਹ।